ਹਾਂਜੀ, ਕੀ ਮਾਮਲਾ ਹੈ ਜੀ ਤੇ ਕਿਹੜਾ ਮਹੱਲਾ ਹੈਗਾ ਜੀ?
ਆਪਣਾ ਜੀ ਰਾਹੋਂ ਰੋਡ ਚੁੰਗੀ ਆ ਜੀ, ਜਤਿਨ ਟੈਲੀਕਾਮ।
ਕੀ ਮਾਮਲਾ ਕੀ ਹੈ? ਮਾਮਲਾ ਕੀ ਹੈ?
ਮਾਮਲਾ ਚੋਰੀ ਦਾ ਹੋਇਆ ਜੀ। ਰਾਤੀ ਦੋ ਵਜੇ ਪਰਸੋਂ ਰਾਤ ਨੂੰ ਧੁੰਦ ਦੇ ਵਿੱਚ ਦੋ ਵਜੇ ਸਾਡੀ ਦੁਕਾਨ ਦੇ ਸ਼ਟਰ ਤੋੜ ਕੇ ਵਿੱਚੋਂ ਮੋਬਾਇਲ, ਟੱਚ ਮੋਬਾਇਲ, ਐਲਈਡੀਆਂ, ਆਪਣਾ ਹੋਰ ਕੈਸ਼ ਪਿਆ ਸੀ, ਛੋਟੇ ਮੋਟੇ ਮੋਬਾਇਲ ਪਏ ਸੀ ਵਗੈਰਾ ਚੋਰੀ ਕਰਕੇ ਲੈ ਗਏ।
ਕਦੋਂ ਦੀ ਘਟਨਾ?
ਆਪਣੀ ਇਹ ਉੱਨੀ ਤਰੀਕ ਨੂੰ ਰਾਤੀ ਦੋ ਵਜੇ ਦੀ ਗੱਲ ਹੈ ਜੀ। ਹਾਂਜੀ।
ਤੇ ਕਿੰਨਾ ਨੁਕਸਾਨ ਹੋਇਆ ਭਾਈ?
ਨੁਕਸਾਨ ਜੀ ਆਪਣਾ ਡੇਢ ਦੋ ਲੱਖ ਰੁਪਏ ਦਾ ਹੋ ਗਿਆ ਜੀ।
ਤੇ ਪਹਿਲੇ ਵੀ ਸਰ ਇੱਥੇ ਚੋਰੀ ਹੋ ਰਹੀ ਮਤਲਬ ਮਾਰਕੀਟ ਦੇ ਵਿੱਚ?
ਹਾਂਜੀ ਹਾਂਜੀ, ਮਾਰਕੀਟ 'ਚ ਕਾਫੀ ਚੋਰੀਆਂ ਹੁੰਦੀ ਪਈ ਆ, ਰੋਜ਼ ਹੀ ਆਏ ਦਿਨ ਕਿਸੇ ਦਾ ਕਿਸੇ ਸ਼ਟਰ ਤੋੜਦੇ ਆ ਤੇ ਚੋਰੀ ਕਰਕੇ ਲੈ ਜਾਂਦੇ ਆ।
ਤੇ ਕਿਹੜੇ ਥਾਣੇ ਦਾ ਮਾਮਲਾ ਸਰ ਇਹ?
ਆਪਣਾ ਟਿੱਬਾ ਰੋਡ ਜੀ।
ਤੇ ਮਤਲਬ ਮੌਕੇ ਤੇ ਪੁਲਿਸ ਆਈ ਸੀ ਸਰ?
ਮੌਕੇ ਤੇ ਜੀ ਪੁਲਿਸ ਬਸ ਇੱਕੋ ਪੁਲਿਸ ਆਈ ਸੀ, ਜੋ ਕਿ ਆਪਣਾ ਦੇਖ ਦੂਖ ਕੇ ਕੈਮਰੇ ਰਿਕਾਰਡਿੰਗ ਬਾਅਦ ਚੱਲ ਗਈ।
ਨਹੀਂ, ਇਹ ਸ਼ਟਰ ਤੋੜ ਕੇ ਗਏ ਕਿੱਦਾਂ?
ਹਾਂਜੀ, ਸ਼ਟਰ ਜੀ ਲੋਕ ਆ ਸਾਰੇ ਤੋੜ ਦਿੱਤੇ ਸੀ ਜੀ ਉਹਨਾਂ ਨੇ, ਆਹ ਨਵੇਂ ਲਵਾਏ ਅਸੀਂ ਸਾਰੇ, ਆਹ ਸਾਰੇ ਨਵੇਂ ਲਵਾਏ ਆ ਜੀ।
ਅੱਡੇ ਅੱਡੇ ਲੋਕ ਅੱਡ ਅੱਡੀ ਪੱਤੀਆਂ ਤੋੜ ਬੈਠੇ।
ਠੀਕ ਹੈ।
ਉਹਨਾਂ ਨੇ ਕਟਰ ਨਾਲ ਸਾਰਾ ਤੋੜਤਾ ਸੀ ਸਮਾਨ ਜੀ।
ਤੇ ਤੁਹਾਨੂੰ ਕਦੋਂ ਪਤਾ ਲੱਗਿਆ?
ਮੈਨੂੰ ਤਾਂ ਮੇਰੇ ਬੰਦੇ, ਮੇਰਾ ਬੰਦਾ ਨੌਕਰ ਹੁੰਦਾ, ਮੈਂ ਰੱਖਿਆ ਨਾ ਬੰਦਾ,
ਸਾਨੂੰ ਜੀ ਸਵੇਰੇ ਪਤਾ ਲੱਗਿਆ, ਸਾ ਨਾਲ ਦਾ ਬੰਦਾ ਆਇਆ ਸੱਤ ਵਜੇ ਤੇ ਇਹਨੇ ਦੇਖਿਆ ਤਾਂ ਫਿਰ ਸਿੱਧਾ ਅੰਕਲ ਨੂੰ ਜਾ ਕੇ ਗਿਆ, ਅੰਕਲ ਨੇ ਫਿਰ ਸਾਨੂੰ ਫੋਨ ਕੀਤਾ ਉੱਥੇ।
ਮੈਂ ਫਿਰ ਫੋਨ ਕੀਤਾ ਇਹਨਾਂ ਦੇ ਘਰੇ,
ਫਿਰ ਅਸੀਂ ਸਵੇਰੇ ਸਵੇਰੇ ਇੱਥੇ ਆ ਕੇ ਕੈਮਰੇ ਰਿਕਾਰਡਿੰਗ ਵਗੈਰਾ ਦੇਖੀ, ਸਭ ਕੁਝ ਦੇਖਿਆ। ਫਿਰ ਆਪਣਾ ਡੇਢ ਦੋ ਲੱਖ ਰੁਪਏ ਦਾ ਹੋ ਗਿਆ ਜੀ ਨੁਕਸਾਨ।
ਕਿੰਨਾ ਕੁ ਨੁਕਸਾਨ ਹੋ ਗਿਆ? ਕੀ ਕੀ ਲੈ ਗਏ?
ਐਲ ਸੀ ਡੀਆਂ ਦੋ ਨਵੀਆਂ ਲੈ ਗਏ ਜੀ, ਇੱਕ ਐਲ ਸੀ ਡੀ ਤੋੜ ਗਏ, ਬਟਨਾਂ ਵਾਲੇ ਮੋਬਾਈਲ ਲੈ ਗਏ, ਟੱਚ ਮੋਬਾਈਲ ਲੈ ਗਏ, ਪੁਰਾਣੇ ਮੋਬਾਈਲ ਸੀ, ਸਾਡੀ ਟੈਬ ਪਈ ਸੀ, ਵੀਹ ਕੁ ਹਜ਼ਾਰ ਕੈਸ਼ ਪਿਆ ਸੀ ਦੁਕਾਨ 'ਚ ਤੇ ਹੋਰ ਸਮਾਨ ਲੈ ਗਏ ਥੋੜ੍ਹਾ ਜਿਹਾ ਜੀ, ਬੇਸ ਐਂਪ ਵਗੈਰਾ।
ਤੇ ਕੰਪਲੇਂਟ ਕੀਤੀ ਸੀ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ?
ਹਾਂਜੀ, ਕੰਪਲੇਂਟ ਕੀਤੀ ਸੀ ਜੀ ਉਸੇ ਵੇਲੇ ਜੀ।
ਤੇ ਆਏ ਸੀਗੇ ਪੁਲਿਸ ਪ੍ਰਸ਼ਾਸਨ?
ਇੱਕ ਪੁਲਿਸ ਵਾਲਾ ਆਇਆ ਸੀ ਜੀ, ਬਸ ਉਹ ਆਇਆ, ਕੈਮਰਾ ਰਿਕਾਰਡਿੰਗ ਦੇਖੀ, ਚੱਲ ਗਈ, ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਜੀ।
ਕਹਿੰਦਾ ਬਾਹਰਲੇ ਬੰਦੇ ਆ, ਕਹਿੰਦਾ ਲੈ।
ਹੁਣ ਕੀ ਮੰਗ ਕਰਦੇ ਹੋ?
ਬਸ ਕੁਛ ਨਹੀਂ ਜੀ, ਉਹਨਾਂ ਨੇ ਕੁਛ ਕੀਤਾ ਹੀ ਨਹੀਂ, ਬਸ ਕਹਿੰਦੇ ਇਹ ਮੈਂ ਕੁਛ ਨਹੀਂ ਜੀ, ਜੋ ਵੀ ਆ ਚੋਰ ਆ ਜੀ ਸਾਡੇ ਫੜਨ ਤੇ ਸਾਨੂੰ ਸਮਾਨ ਦਾ ਜੋ ਵੀ ਨੁਕਸਾਨ ਆ ਸਾਡਾ ਭਰਪਾਈ ਕਰਨ, ਬਸ ਇਹੀ ਸਭ ਜੀ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੈਂ ਆਪਣੇ ਸਵੇਰੇ ਹੀ ਦੁਕਾਨ ਦੇ ਉੱਤੇ ਆਏ, ਦੁਕਾਨ ਦੇ ਉੱਤੇ ਆਏ ਤੇ ਮੇਰੀ ਦੁਕਾਨ ਦੇ ਅੱਗੇ ਸ਼ਟਰ ਦੇ ਤਾਲੇ ਇਹਨਾਂ ਦੇ ਟੁੱਟੇ ਹੋਏ ਸੀ, ਤਾਲੇ ਟੁੱਟੇ ਸੀ।
ਹਾਂਜੀ। ਜੀ।
ਮੈਂ ਇਹਨਾਂ ਨੂੰ ਫੋਨ ਕੀਤਾ ਮਾਲਕਾਂ ਨੂੰ, ਮਾਲਕਾਂ ਨੂੰ ਫੋਨ ਕਰਕੇ ਮੈਂ ਕਿਹਾ ਭਾਈ ਤੁਹਾਡੀ ਚੋਰੀ ਹੋ ਗਈ ਆ। ਇਹਨਾਂ ਨੇ ਆਣ ਕੇ ਦੇਖਿਆ, ਦੇਖਿਆ ਤੇ ਇਹਨਾਂ ਦਾ ਨੁਕਸਾਨ ਇਹਨਾਂ ਲੱਖ ਡੇਢ ਲੱਖ ਦਾ ਹੋਇਆ ਹੋਇਆ ਸੀ। ਤੇ ਫਿਰ ਉਸ ਤੋਂ ਬਾਅਦ ਫਿਰ ਪਹਿਲਾਂ ਮੇਰਾ ਨੌਕਰ ਆਇਆ, ਫਿਰ ਮੈਨੂੰ ਉਹਨੇ ਫੋਨ ਕੀਤਾ ਘਰੇ ਦੱਸ ਕੇ, ਫਿਰ ਮੈਂ ਇਹਨੂੰ ਮਾਲਕਾਂ ਨੂੰ ਫੋਨ ਕੀਤਾ, ਮਾਲਕ ਨੂੰ ਫੋਨ ਕਰਕੇ ਫਿਰ ਇੱਥੇ ਆਏ, ਫਿਰ ਇਹਨਾਂ ਨੇ ਦੇਖਿਆ ਵੀ ਤਾਲੇ ਤੂਲੇ ਟੁੱਟੇ ਹੋਏ ਸੀ। ਮੈਂ
ਤੇ ਮਾਰਕੀਟ ਦੇ ਵਿੱਚ ਪਹਿਲਾਂ ਵੀ ਕੋਈ ਚੋਰੀਆਂ ਹੋਈਆਂ ਵਾ?
ਅੱਗੇ ਹੋਈਆਂ ਜੀ, ਇਹਦੇ ਪਹਿਲਾਂ ਇਹਦੀਆਂ ਬੜੀਆਂ ਚੋਰੀਆਂ, ਜੋ ਇੱਥੇ ਆਪਣੇ ਅਹ, ਪਿੱਛੇ ਸਕੂਲ ਹੀ ਨਾ ਹੁੰਦਾ ਸੀ, ਬਸ ਤਿੰਨ ਚਾਰ ਮਹੀਨੇ ਬਾਅਦ ਇੱਕ ਚੋਰੀ ਹੁੰਦੀ ਹੋ ਜਾਂਦੀ ਹੁੰਦੀ ਸੀ ਪਹਿਲਾਂ।
ਅੱਜ ਕੱਲ੍ਹ ਤਾਂ ਰੋਜ਼ ਹੀ ਹੁੰਦੀ ਆ।
ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ?
ਹਾਂਜੀ ਭਾਈ, ਕੀ ਮਾਮਲਾ ਕੀ ਤੁਹਾਡੇ?
ਆਪਣੇ ਜੀ ਇੱਥੇ ਰਾਹੋਂ ਰੋਡ ਤੇ ਚੋਰੀ ਹੋਈ ਸੀ ਆਪਣੇ ਜਤਿਨ ਟੈਲੀਕਾਮ ਤੇ। ਆਪਣਾ ਇੱਥੇ ਸ਼ਟਰ ਤੋੜ ਕੇ ਰਾਤੀ ਦੋ ਵਜੇ ਧੁੰਦ ਦੇ ਵਿੱਚ ਚੋਰੀ ਹੋ ਗਈ ਸੀ, ਜਿਹੜਾ ਕਿ ਦੋ ਮੋਬਾਈਲ ਚੋਰੀ ਕਰਕੇ ਲੈ ਗਏ ਆ, ਪੰਜ ਛੇ ਸਾਡੇ ਪੁਰਾਣੇ ਮੋਬਾਈਲ ਸੀ ਉਹ ਚੋਰੀ ਕਰਕੇ ਲੈ ਗਏ, ਦੋ ਸਾਡੀਆਂ ਐਲਸੀਡੀਆਂ ਚੋਰੀ ਕਰਕੇ ਲੈ ਗਏ ਤੇ ਵੀਹ ਹਜ਼ਾਰ ਦੁਕਾਨ 'ਚ ਕੈਸ਼ ਸੀ ਉਹ ਚੋਰੀ ਕਰਕੇ ਲੈ ਗਏ ਆ, ਤੇ ਇੱਕ ਸਾਡੀ ਪੰਜਾਹ ਇੰਚੀ ਐਲਸੀਡੀ ਸੀ ਉਹ ਵੀ ਤੋੜ ਕੇ ਚਲ ਗਏ ਆ। ਤੇ ਰਾਤ ਨੂੰ ਸ਼ਟਰ ਖੁੱਲ੍ਹਾ ਹੀ ਛੱਡ ਗਏ ਸੀ ਅੱਧੀ, ਤੇ ਜੋ ਵੀ ਆ ਲੱਖ ਡੇਢ ਲੱਖ ਰੁਪਏ ਦਾ ਆਪਣਾ ਸਮਾਨ ਹੋ ਗਿਆ ਜੀ ਇੱਥੇ।
ਪੈਸੇ ਦੇਖੋ ਹੁਣ ਪਹਿਲਾਂ, ਸਭ ਤੋਂ ਪਹਿਲਾਂ ਪੈਸੇ ਅੰਦਰ
ਹੁਣ ਵੀ ਸਾਲਾ ਦੇਖੋ ਕਿੱਧਰ ਗਲਾਸਾਂ ਵਾਲਾ ਹੱਥ ਪਾਉਂਦਾ, ਕਿੱਧਰ ਪਾਉਂਦਾ ਹੈ।
ਆ ਗਿਆ, ਮੂੰਹ ਸਾਫ਼ ਆ ਗਿਆ ਬੰਦੇ ਦਾ। ਥੋੜੀ ਹਲਕੀ ਹਲਕੀ ਦਾੜੀ ਹੈਗੀ ਇਹਦੀ ਵਿੱਚ।
ਨਹੀਂ, ਸਾਲਾ ਛੱਡ ਕੇ ਗਲਾਸ ਨਿਕਲ ਗਿਆ ਸੀ ਅੱਗੇ ਨੂੰ।
ਦੁਬਾਰਾ ਦੇਖੋ।
ਆਹ ਫੋਨ ਕਿਹੜਾ ਪਈ ਕਾਸ਼ ਫੋਨ
ਉਹ ਉਹਦਾ ਫੋਨ ਸੀ ਸੌ ਵਾਲੀ ਦਾ, ਚੱਕ ਲਿਆ।
ਉੱਤਾ ਚੱਕ ਲਿਆ ਇਹਨੇ।
ਹਾਂ, ਉੱਤੇ ਚੱਕ ਲਿਆ ਸੌ ਵਾਲੀ ਦਾ ਫੋਨ।
ਕੀ ਕਰਨਾ ਤੂੰ?
ਚੱਲ ਕੋਈ ਨਾ, ਫੋਨ ਕਰਵਾਉਣਾ
ਉਹ ਡਿਸਪਲੇ ਪਾਣੀ ਸੀ, ਸਾਨੂੰ ਦੇ ਲਈ ਸੀ ਇਹ ਫੋਨ। ਭਾਈ ਮੂੰਹ ਤਾਂ ਆ ਗਿਆ ਬੰਦੇ ਦਾ ਸਾਫ਼।
ਕਰਦੇ।
ਅਰੇ ਉਹ ਵੱਡੇ ਮੋਬਾਈਲ ਚੱਕੇ ਨਹੀਂ ਹੈਗੇ।
ਫੋਨ ਆਇਆ।
ਹੁਣ ਬਣਾ ਵੀਡੀਓ, ਉਹਦਾ ਮੂੰਹ ਸਾਫ਼ ਦਿਖਦਾ ਜਦੋਂ ਪਹਿਲਾਂ ਆਇਆ ਸੀ, ਉਦੋਂ ਨੂੰ ਘੁੰਮ ਕੇ।
ਹਲੇ ਤੱਕ ਸਾਲੇ ਨੂੰ ਇਹ ਗਲਾਸਾਂ ਕੱਢਦਾ ਕਿ ਪਤਾ ਨਹੀਂ ਲੱਗਾ ਇਹ ਭੇਜ।
ਪਤਾ ਨਹੀਂ ਲੱਗਾ ਉਹਨੇ ਕਲਾਸ ਕਰਦੀ ਕੋਈ ਮੁੰਡਾ। ਉਹ ਪਤਾ ਨਹੀਂ ਕਿੱਦਾਂ ਪਤਾ ਲੱਗ ਗਿਆ ਸਾਨੂੰ ਨਹੀਂ ਲੱਗ।
ਨਹੀਂ ਨਹੀਂ, ਉਹਦਾ ਫੋਨ ਉਹ ਵੀ ਲੈ ਗਿਆ ਕੋਮੀ ਕੋਮੀ ਉਹਦੇ।
ਤੇ ਹੁਣ ਵੀ ਖਰਾਬ ਆ।
ਉਹ ਲੈ ਜਿਹੜੇ ਫੋਨ ਰੱਖੇ ਸੀ ਉਹ ਵੀ ਲੈ ਗਏ।
ਕੀ ਕਰਦੇ ਸੀ
ਕੋਈ ਨਹੀਂ, ਠੀਕ ਤਾਂ ਕਰਾਣੀ ਆਊਗਾ ਜੀ। ਉਹਨੂੰ ਕਿਹੜਾ ਪਤਾ ਹੈ, ਜ਼ਿਆਦਾ ਤਾਂ ਭਈਆਂ ਨੂੰ ਪਤਾ ਨਹੀਂ ਹੈਗਾ ਸਾਡੀ ਦੁਕਾਨ ਦਾ, ਕਿੱਧਰ ਵੀ ਦੁਕਾਨ ਆ।
ਉਹਦੇ ਭੇਤੀ ਬੰਦਾ ਉਹ ਫਿਰ ਪਤਾ ਹੋਊਗਾ।
ਇਹ ਕੋਮੀ ਦੇ ਸੈੱਟਾਂ ਵਿੱਚ ਰਗੜਾ ਰਗੜਾ ਲੱਗੀਆਂ ਮੋਰੇ।
ਆਵੇ ਤੇਰੇ ਕੋਲ ਗਲਾਸ ਗਾਰਡ ਕੋਲ ਆਇਆ ਹੁਣ।
ਮੈਂ ਤਾਂ ਫੋਟੋ ਭੇਜਦਾ ਰਹਿਣਾ ਕਾਸ਼ ਨੂੰ, ਜਿਹੜੇ ਜਿਹੜੇ ਮੋਬਾਈਲ ਮੇਰੇ ਤੋਂ ਠੀਕ ਕਰਨੇ ਆ।
ਇਹ ਦੇਖੋ
ਉਹ ਜਿਹੜਾ ਛੋਟਾ ਤੇ ਡਿਸਪਲੇ ਪਾਉਣ ਵਾਲਾ, ਕਿਹੜਾ ਫੋਨ?
ਕਈ ਵਾਰ ਲਿਖਿਆ ਹੋਇਆ, ਕਈ ਵਾਰ ਮਿਲਿਆ ਇੱਕ ਇੱਕ ਇੱਕ।
ਕੀ ਕਰਦਾ ਸਭ
ਆਹ ਉਹ ਬਾਕੀ ਉਹ ਕਾਪੀ ਕਾਪੀ ਲਾ ਕੇ ਦੇਖਦਾ ਵੀ ਕੁਛ ਚਲੋ ਟੱਚ ਮੋਬਾਈਲ ਤੇ ਹਲੇ ਵੀ ਨਹੀਂ ਨਿਕਲ ਕੇ ਮੈਨੂੰ ਲੱਗਦਾ ਆ ਗਈ।
ਹੁਣ ਪੈ ਗਏ ਤੇ
ਆ ਆ ਦੇਖੋ, ਆ ਲਿਖਿਆ ਹੋਇਆ ਕੁਝ, ਆ ਲਿਖਿਆ ਹੋਇਆ।
ਉਹ ਦੇਖੋ ਦੇਖੋ, ਹਿੰਦੀ ਚ ਲਿਖਿਆ ਇਹਦੇ ਹੱਥ ਤੇ।
ਬਹੁਤ ਬਹੁਤ ਟੈਟੂ ਤਾਂ ਬਹੁਤ ਵੱ-
ਟੈਟੂ ਵਾਲੇ ਬੰਦੇ ਨੂੰ ਪਤਾ ਹੋਊਗਾ ਕਿਹੜਾ ਫੋਨ ਹੱਥ ਲੈ ਗਿਆ।
ਜਾਂ ਫੋਨ ਤੇ ਹੋ ਗਿਆ ਬਣਾਇਆ।
ਟੈਟੂ ਦੇਖਿਆ ਕੀ ਲਿਖਿਆ ਹੋਇਆ?
ਹਿੰਦੀ ਚ ਲਿਖਿਆ ਹੋਇਆ ਇਹਦੇ ਕੋਈ ਹੱਥ ਤੇ।
ਬਹੁਤ ਵੱਡਾ ਹੀ ਲਿਖਿਆ।
ਹੂੰ, ਹਿੰਦੀ ਚ ਲਿਖਿਆ। ਮੈਂ ਕਿਸੇ ਨੇ ਲਿਖਿਆ ਦੇਖਿਆ, ਮੈਨੂੰ ਥੋੜਾ ਵੀ ਦਿਮਾਗ ਚ ਨਹੀਂ ਆਉਂਦਾ ਇਹ ਹੱਥ ਤੇ ਕਿਹਦੇ ਲਿਖਿਆ। ਹਿੰਦੀ ਚ ਲਿਖਿਆ ਕਿਹਦੇ ਹੱਥ ਤੇ। ਹੈਗਾ ਕੋਈ ਸਾਲਾ।
ਪਹਿਲਾਂ ਤੁਹਾਡੀ ਮੰਡੀ ਵੀ ਨਹੀਂ ਬਹਾਨੇ ਨਾਲ।
ਮੈਂ ਕਿਹੜਾ ਕਿੱਥੇ ਵਾਲੇ ਆ?
ਮੈਂ ਕਹਿੰਦਾ
ਮੈਂ ਸਾਜਨ ਨੂੰ ਦਿਖਾ ਦੂੰਗਾ, ਸਾਜਨ ਨੂੰ ਫੜ ਲਾ।
ਇੱਥੇ ਲਿਖਿਆ, ਇੱਥੇ ਆ
ਉਹਦਾ ਤੇ ਹੁਣ ਫੋਟੋ ਟੈਟੂ ਰੋਕ ਕੇ ਖਿੱਚੋ ਫੋਟੋ।
ਮੋਬਾਈਲ ਚੱਕ ਲੈਣ ਤੋਂ ਪਹਿਲਾਂ ਦੂਜੇ ਦੇਖੋ
ਕਹਿੰਦੇ ਯਾਰ ਪਹਿਲਾਂ ਡੱਬਾ ਅਹ, ਕੱਢ ਕੇ ਰਾ- ਰੱਖਤਾ ਕਿ ਬੈਕ ਕਰ ਰਹੇ ਨੇ?
ਬਸ।
ਕਿਤੇ ਨਾ ਲੱਖ ਕਰ ਮੈਂ ਕਰਦਾ ਪਿਆ।
ਨਹੀਂ, ਬੈਕ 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 ਵੀਡੀਓ ਕਰਦੇ ਕਰਦੇ ਕਰਦੇ।
ਉਹਦਾ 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 ਪੂਰਾ ਇੱਕ ਅੱਛੇ ਖਿਲਾੜੀ ਹੈ। ਨਹੀਂ ਨਹੀਂ, ਏਦਾਂ ਨਹੀਂ, ਏਦਾਂ ਨਹੀਂ।
ਉਹ ਪਲੇ ਕੀਤੇ ਤੇ
ਹੁਣ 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 ਸਾਫ ਆਇਆ ਸੀ, ਪਿੱਛੇ ਕਰ ਕਾਸ਼ ਮਾੜਾ ਜਿਹਾ। ਇੱਕ ਮਿੰਟ ਪਿੱਛੇ ਕਰ ਲੈ। ਇਹ ਜਦੋਂ ਰੱਖੂਗਾ ਨਾ, ਰੁਕ ਲੈ
ਦੁਬਾਰਾ ਵਾਲੇ ਚੱਕੋ
ਇਹ
ਸਾਫ ਨਹੀਂ ਹੈਗਾ।
ਸਾਫ ਆਇਆ ਸੀ ਹੁਣ ਵਿੱਚ।
ਫੋਨ 'ਚ ਸਾਫ਼ ਰਹੇਗਾ ਜਾਂ ਫੋਨ 'ਚ ਦੇਖ ਗਿਆ ਬਸ ਬਹੁਤ ਆ।
ਫੋਨ ਤੇ ਰੋਕ ਕੇ, ਹਾਂ, ਆਪਾਂ ਦੇਖ ਲਾਂਗੇ।
ਬਸ ਠੀਕ ਆ ਫੋਨ। ਬਸ ਕਰ ਦੇ
ਜੇ ਹੁਣ ਪੂਰਾ ਫੁੱਲ ਸਕਰੀਨ ਹੋਇਆ ਵਾ।
ਬਸ ਕਰ ਦੇ।